ਸਿੱਖੀ ਨੂੰ ਕਮਾਉਂਦਿਆਂ ਹੋਇਆਂ ਆਪਣੀ ਜ਼ਿੰਦਗੀ ਦੇ ਵਿੱਚ ਜਿੱਥੇ ਨਿਤਨੇਮ ਕਰਦਾ ਹੈ, ਅੰਮ੍ਰਿਤ ਵੇਲਾ ਸੰਭਾਲਦਾ ਹੈ, ਉੱਥੇ ਨਾਮ ਵੀ ਜਪਦਾ ਹੈ। ਜੇ ਸਿੱਖੀ ਤੇ ਵਿਚਾਰ ਕਰੀਏ, ਸਿੱਖੀ ਦੀ ਗੱਲ ਕਰੀਏ, ਤਾਂ ਸਿੱਖੀ ਖੰਡੇ ਨਾਲੋਂ ਵੀ ਤਿੱਖੀ ਹੈ, ਕਿਉਂਕਿ ਖੰਨਿਓਂ ਤਿੱਖੀ, ਵਾਲੋਂ ਨਿੱਕੀ, ਏਤ ਮਾਰਗ ਜਾਣਾ। ਮਹਾਰਾਜ ਕਹਿੰਦੇ ਨੇ, ਇਸ ਮਾਰਗ ਤੇ ਚੱਲਣਾ ਬੜਾ ਔਖਾ ਹੈ, ਸਿੱਖੀ ਵਾਲੇ ਮਾਰਗ ਤੇ ਚੱਲਣਾ ਬੜਾ ਔਖਾ ਹੈ। ਤੇ ਜਿਹੜੇ ਗੁਰੂ ਕੇ ਸਿੱਖ ਗੁਰੂ ਕੇ ਸਿਧਾਂਤਾਂ ਤੇ ਪਹਿਰਾ ਦਿੰਦਿਆਂ ਹੋਇਆਂ ਸਿੱਖੀ ਦੇ ਮਾਰਗ ਤੇ ਚੜ੍ਹਦੀ ਕਲਾ ਦੇ ਨਾਲ ਚੱਲਦੇ ਆ, ਉਹ ਜ਼ਿੰਦਗੀ ਵਿੱਚ ਸਫਲ ਹੋ ਜਾਂਦੇ ਹਨ। ਸਿੱਖੀ ਦੇ ਬੜੇ ਵੱਡੇ ਅਸੂਲ ਨੇ ਅੰਮ੍ਰਿਤ ਵੇਲੇ ਜਾਗਣਾ, ਅੰਮ੍ਰਿਤ ਵੇਲੇ ਜਾਗ ਕਰਕੇ ਪਰਮਾਤਮਾ ਦੇ ਨਾਲ ਜੁੜਨਾ, ਪੰਜ ਬਾਣੀਆਂ ਦਾ ਨਿਤਨੇਮ ਕਰਨਾ ਤੇ ਜੀਵਨ ਕਮਾਉਣਾ। ਮਹਾਰਾਜ ਨੇ ਸਿੱਖ ਤੋਂ ਸਿੰਘ ਬਣਾਇਆ ਤੇ ਸਿੰਘ ਨੂੰ ਪੰਜ ਕਕਾਰ ਬਖਸ਼ਿਸ਼ ਕੀਤੇ, ਪੰਜ ਕਕਾਰ 1699 ਦੀ ਵਿਸਾਖੀ ਨੂੰ। ਤੇ ਜਿਹੜਾ ਇਹਨਾਂ ਪੰਜਾਂ ਕਕਾਰਾਂ ਦੇ ਵਿੱਚ ਪਰਪੱਕ ਹੈ, ਉਹਨੂੰ ਖਾਲਸਾ ਕਿਹਾ ਜਾਂਦਾ, ਉਹਨੂੰ ਸਿੰਘ ਕਿਹਾ ਜਾਂਦਾ। ਸਿੰਘ ਦੀ ਤੇ ਸਿੱਖ ਦੀ ਪਰਿਭਾਸ਼ਾ ਬੜੀ ਵੱਡੀ ਹੈ। ਸੋ ਸਿੱਖ ਉਹ ਹੈ ਜਿਹੜਾ ਸਿੱਖਿਆ ਲੈਂਦਾ ਰਹਿੰਦਾ ਹੈ, ਸਿੱਖਦਾ ਰਹਿੰਦਾ ਹੈ, ਤੇ ਸਿੰਘ ਉਹ ਹੈ ਜਿਹੜਾ ਸ਼ੇਰ ਵਰਗਾ ਜਿਹਦਾ ਜੀਵਨ ਹੈ, ਉਹਨੂੰ ਸਿੰਘ ਕਹਿੰਦੇ ਆ। ਜਦੋਂ ਸਿੱਖ ਇਤਿਹਾਸ ਪੜ੍ਹਦੇ ਹਾਂ ਤੇ ਇਹੋ ਜਿਹੇ ਸਿੰਘਾਂ ਦਾ, ਇਹੋ ਜਿਹੇ ਸਿੱਖਾਂ ਦਾ ਜ਼ਿਕਰ ਆਉਂਦਾ ਹੈ, ਜਿਨ੍ਹਾਂ ਨੇ ਗੁਰੂ ਦੀ ਸਿੱਖੀ ਨੂੰ ਆਪਣੇ ਸਰੀਰ ਨਾਲੋਂ ਵੀ ਵੱਧ ਕੀਮਤੀ ਸਮਝਿਆ, ਆਪਣੇ ਜੀਵਨ ਨਾਲੋਂ ਵੀ ਵੱਧ ਕੀਮਤੀ ਸਮਝਿਆ। ਭਾਈ ਰਤਨ ਸਿੰਘ ਜੀ ਭੰਗੂ ਬੜੇ ਵੱਡੇ ਵਿਦਵਾਨ ਹੋਏ ਨੇ, ਜਿਨ੍ਹਾਂ ਨੇ ਪੰਥ ਪ੍ਰਕਾਸ਼ ਲਿਖਿਆ ਹੈ ਤੇ ਪੰਥ ਪ੍ਰਕਾਸ਼ ਦੇ ਵਿੱਚ ਪੁਰਾਤਨ ਸਿੰਘਾਂ ਦਾ, ਸਿੱਖਾਂ ਦਾ ਜ਼ਿਕਰ ਕੀਤਾ ਹੈ। ਉਹ ਜ਼ਿਕਰ ਕਰਦੇ ਨੇ ਭਾਈ ਸੁੱਖਾ ਸਿੰਘ ਜੀ ਦਾ। ਭਾਈ ਸੁੱਖਾ ਸਿੰਘ ਜੀ ਮਾੜੀ ਕੰਬੋ ਬੜੇ ਵੱਡੇ ਗੁਰੂ ਕੇ ਸਿੱਖ ਸਿੰਘ ਹੋਏ ਨੇ। ਇਹ ਉਹ ਭਾਈ ਸੁੱਖਾ ਸਿੰਘ ਨੇ ਜਿਨ੍ਹਾਂ ਨੇ ਭਾਈ ਮਹਿਤਾਬ ਸਿੰਘ ਦੇ ਨਾਲ ਕਦੇ ਹਰਿਮੰਦਰ ਸਾਹਿਬ ਜੀ ਦੇ ਅੰਦਰ ਕੰਜਰੀ ਨਚਾਉਣ ਵਾਲੇ, ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਮੰਜਾ ਡਾਹ ਕੇ ਹੁੱਕਾ ਪੀਣ ਵਾਲੇ ਜ਼ਾਲਮ ਮੱਸੇ ਰੰਗੜ ਦਾ ਸਿਰ ਵੱਢਿਆ ਸੀ, ਉਹਨੂੰ ਸਜ਼ਾ ਦਿੱਤੀ ਸੀ। ਸ੍ਰੀ ਹਰਿਮੰਦਰ ਸਾਹਿਬ ਜੀ ਦੀ ਆਨ ਸ਼ਾਨ ਵਾਸਤੇ, ਪਵਿੱਤਰਤਾ ਨੂੰ ਕਾਇਮ ਰੱਖਣ ਵਾਸਤੇ ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਨੇ ਗੁਰੂ ਪਿਆਰਿਓ ਉਸ ਪਾਪੀ ਦਾ ਸਿਰ ਜਿਹੜਾ ਸੀ ਧੜ ਦੇ ਨਾਲੋਂ ਅਲੱਗ ਕਰ ਦਿੱਤਾ ਸੀ। ਬੜੀ ਵੱਡੀ ਕੁਰਬਾਨੀ ਹੈ।
ਤੇ ਜਿਹੜੇ ਭਾਈ ਸੁੱਖਾ ਸਿੰਘ ਨੇ ਨਾ, ਇਹ ਗੁਰੂ ਪਿਆਰਿਓ ਮਾੜੀ ਕੰਬੋਕੀ ਮਾਝੇ ਦੇ ਅੰਦਰ ਨਗਰ ਹੈ, ਵਾਸਨੀਕ ਨੇ। ਤੇ ਆਪ ਜੀ ਤਰਖਾਣਾਂ ਦੇ ਲੜਕੇ ਸਨ, ਤਰਖਾਣਾਂ ਦੇ, ਤਰਖਾਣ, ਸਿੱਖ ਤਰਖਾਣ, ਕਾਰੀਗਰ। ਤੇ ਆਪ ਜੀ ਦਾ ਜਨਮ 1707 ਦੇ ਵਿੱਚ ਭਾਈ ਲੱਧਾ ਜੀ ਉਹਨਾਂ ਦੇ ਗ੍ਰਹਿ ਵਿਖੇ ਮਾਤਾ ਹਰੋ ਦੀ ਕੁੱਖੋਂ ਹੋਇਆ ਸੀ। ਤੇ ਬਚਪਨ ਦੇ ਵਿੱਚ ਆਪ ਜੀ ਬੜੇ ਪਰਉਪਕਾਰੀ ਬਿਰਤੀ ਵਾਲੇ ਸਨ, ਬੜਾ ਜਜ਼ਬਾ ਸੀ ਅੰਦਰ। ਤੇ ਜਦੋਂ 14-15 ਸਾਲਾਂ ਦੇ ਭਾਈ ਸੁੱਖਾ ਸਿੰਘ ਜੀ ਹੋਏ ਤੇ ਆਪ ਜੀ ਚੋਰੀ ਜਾ ਕਰਕੇ ਅੰਮ੍ਰਿਤ ਛਕ ਆਏ। ਮਾਤਾ ਪਿਤਾ ਜੀ ਨੂੰ ਦੱਸੇ ਬਿਨਾਂ, ਕਿਉਂਕਿ ਇਹ ਸੀ ਉਹਨਾਂ ਦੇ ਅੰਦਰ ਖਿਆਲ ਕਿ ਜੇ ਮਾਤਾ ਪਿਤਾ ਦੀ ਆਗਿਆ ਲਈ ਹੋ ਸਕਦਾ ਵੀ ਅੰਮ੍ਰਿਤ ਨਾ ਛਕਣ ਦੇਣ, ਕਿਉਂਕਿ ਉਸ ਵੇਲੇ ਹਾਲਾਤ ਅਜਿਹੇ ਸਨ ਕਿ ਜੇ ਕੋਈ ਅੰਮ੍ਰਿਤ ਛਕਦਾ ਹੈ, ਪੱਗ ਬੰਨ੍ਹਦਾ ਹੈ, ਸਿੱਖੀ ਚਿੰਨ੍ਹਾਂ ਨੂੰ ਧਾਰਨ ਕਰਦਾ ਹੈ ਤੇ ਉਹਨੂੰ ਮਾਰ ਦਿੱਤਾ ਜਾਂਦਾ ਸੀ, ਉਹਨੂੰ ਸ਼ਹੀਦ ਕਰ ਦਿੱਤਾ ਜਾਂਦਾ ਸੀ, ਕਿਉਂਕਿ ਉਸ ਵੇਲੇ ਪੱਤਾ ਪੱਤਾ ਜਿਹੜਾ ਸੀ ਉਹ ਸਿੰਘਾਂ ਦਾ ਵੈਰੀ ਬਣਿਆ ਹੋਇਆ ਸੀ। ਪੱਤਾ ਪੱਤਾ ਸਿੰਘਾਂ ਦਾ ਵੈਰੀ ਹੋਇਆ ਕਰਦਾ ਸੀ। ਤੇ ਭਾਈ ਸੁੱਖਾ ਸਿੰਘ ਗੁਰੂ ਪਿਆਰਿਓ ਅੰਮ੍ਰਿਤ ਛਕ ਆਏ, ਮਾਤਾ ਪਿਤਾ ਨੂੰ ਦੱਸੇ ਤੋਂ ਬਿਨਾਂ, ਦੱਸੇ ਬਗੈਰ ਚੋਰੀ ਜਾ ਕਰਕੇ, ਘਰੋਂ ਤਾਂ ਕਹਿ ਦਿੱਤਾ ਕਿਸੇ ਕੰਮ ਚੱਲਿਆ ਹਾਂ, ਤੇ ਜਦੋਂ ਘਰ ਵਾਪਸ ਆਏ ਤੇ ਗਾਤਰਾ ਪਾਇਆ, ਕਿਰਪਾਨ ਪਾਈ, ਪੰਜ ਕੱਕੇ ਧਾਰਨ ਕੀਤੇ, ਹੱਥ ਤੇ ਗੋਲ ਕੜਾ, ਸੀਸ ਤੇ ਦਸਤਾਰ, ਦਸਤਾਰ ਤੇ ਖੰਡਾ। ਗੁਰੂ ਪਿਆਰਿਓ, ਦਸਤਾਰ ਦੇ ਵਿੱਚ ਚੱਕਰ। ਜਦੋਂ ਦੇਖਿਆ ਮਾਤਾ ਪਿਤਾ ਨੇ ਕਿ ਸਾਡਾ ਬੱਚਾ ਜਿਹੜਾ ਹੈ ਇਹ ਸਿੰਘ ਸਜ ਗਿਆ ਹੈ, ਇੱਕ ਤਾਂ ਮੁਸੀਬਤ ਦਾ ਟਾਈਮ ਹੈ, ਇਹਨੇ ਉੱਤੋਂ ਸਿੰਘ ਪੁਣਾ ਗ੍ਰਹਿਣ ਕਰ ਲਿਆ, ਗੁਰੂ ਦਾ ਸਿੱਖ ਬਣ ਗਿਆ, ਸਿੰਘ ਬਣ ਗਿਆ, ਅੰਮ੍ਰਿਤ ਛਕ ਲਿਆ, ਸਾਡੇ ਲਈ ਮੁਸੀਬਤ ਬਣ ਜਾਏਗੀ। ਜਦੋਂ ਅੰਮ੍ਰਿਤ ਛਕ ਕੇ ਘਰ ਆਏ, ਕਿਸੇ ਮੁਖਬਰ ਨੇ ਮੁਖਬਰੀ ਕਰ ਦਿੱਤੀ ਵੀ ਮਾੜੀ ਕੰਬੋਕੇ ਦਾ ਸੁੱਖਾ ਸਿੰਘ ਅੰਮ੍ਰਿਤ ਛਕ ਆਇਆ ਹੈ, ਅੰਮ੍ਰਿਤ ਛਕ ਆਇਆ ਹੈ। ਉਹਨੇ ਤਾਂ ਗਾਤਰਾ ਪਾ ਲਿਆ, ਉਹ ਕਿਰਪਾਨ ਪਾ ਲਈ, ਉਹ ਪੱਗ ਬੰਨ੍ਹਣ ਲੱਗ ਗਿਆ ਹੈ, ਉਹ ਗੁਰੂ ਦਾ ਸਿੰਘ ਬਣ ਗਿਆ ਹੈ। ਤੇ ਸ਼ਾਹੀ ਫੌਜਾਂ ਨੇ ਆਣ ਕੇ ਘਰ ਨੂੰ ਘੇਰਾ ਪਾ ਲਿਆ।
ਘੇਰਾ ਪਾ ਲਿਆ ਤੇ ਆਣ ਕੇ ਕਹਿਣ ਲੱਗੇ, ਕਿੱਥੇ ਆ ਸੁੱਖਾ ਸਿੰਘ? ਉਸ ਦਿਨ ਭਾਈ ਸੁੱਖਾ ਸਿੰਘ ਘਰ ਨਹੀਂ ਸਨ ਹੈਗੇ, ਕਿਤੇ ਗਏ ਹੋਏ ਸਨ। ਤੇ ਉਹ ਕਹਿਣ ਲੱਗੇ, ਸੁੱਖਾ ਸਿੰਘ ਕਿੱਥੇ ਹੈ? ਤੇ ਮਾਤਾ ਪਿਤਾ ਜੀ ਕਹਿਣ ਲੱਗੇ, ਉਹ ਘਰ ਨਹੀਂ। ਉਹ ਕਹਿਣ ਲੱਗੇ, ਤੁਹਾਡਾ ਪੁੱਤ ਬਾਗੀ ਬਣ ਗਿਆ, ਬਾਗੀ। ਉਹ ਸਿੰਘ ਬਣ ਗਿਆ ਹੈ, ਉਹਨੇ ਕਿਰਪਾਨ ਪਾ ਲਈ ਆ, ਉਹਨੇ ਅੰਮ੍ਰਿਤ ਛਕ ਲਿਆ ਹੈ। ਤੇ ਜਿਹੜਾ ਅੰਮ੍ਰਿਤ ਛਕਦਾ ਹੈ, ਕਿਰਪਾਨ ਪਾਉਂਦਾ, ਤੁਹਾਨੂੰ ਪਤਾ ਉਹਦੇ ਲਈ ਕਿੱਡੀ ਵੱਡੀ ਸਜ਼ਾ ਹੈ ਸਰਕਾਰ ਵੱਲੋਂ। ਉਹ ਸਰਕਾਰ ਦਾ ਬਾਗੀ ਬਣ ਜਾਂਦਾ ਹੈ। ਇਸ ਵਾਸਤੇ ਅਸੀਂ ਉਹਨੂੰ ਫੜਨ ਆਏ ਹਾਂ, ਉਹਨੂੰ ਫੜ ਕੇ ਪੇਸ਼ ਕਰਨਾ ਹੈ ਸਰਕਾਰ ਦੇ ਸਾਹਮਣੇ ਕਿ ਉਹਨੇ ਅੰਮ੍ਰਿਤ ਕਿਉਂ ਛਕਿਆ ਹੈ, ਉਹ ਸਿੰਘ ਕਿਉਂ ਸਜਿਆ ਹੈ। ਕਿਉਂਕਿ ਸਰਕਾਰ ਨੇ ਹਦਾਇਤ ਕੀਤੀ ਹੈ, ਜਿਹੜਾ ਅੰਮ੍ਰਿਤ ਛਕੇਗਾ, ਸਿੰਘ ਸਜੇਗਾ, ਉਹਨੂੰ ਸਰਕਾਰ ਮਾਰ ਦੇਗੀ। ਇੱਕ ਸਹਿਮ ਦਾ ਮਾਹੌਲ ਬਣਾ ਦਿੱਤਾ ਗਿਆ ਸੀ। ਕਹਿੰਦੇ ਨੇ ਜਦੋਂ ਭਾਈ ਸਾਹਿਬ ਘਰ ਆਏ ਤੇ ਮਾਤਾ ਪਿਤਾ ਦੇ ਅੰਦਰ ਬੜਾ ਸਹਿਮ ਹੈ, ਬੜਾ ਡਰ ਹੈ ਕਿ ਕੋਈ ਹੱਲ ਕਰਨਾ ਚਾਹੀਦਾ ਹੈ। ਇਹਨੇ ਤੇ ਅੰਮ੍ਰਿਤ ਛਕ ਕੇ ਸਾਡੇ ਗਲ ਮੁਸੀਬਤ ਪਾ ਦਿੱਤੀ ਆ, ਇਹਦੇ ਨਾਲ ਸਾਨੂੰ ਮੁਸੀਬਤ ਵਿੱਚ ਫਸਾ ਦਿੱਤਾ ਇਹਨੇ। ਇਹਨੇ ਅੰਮ੍ਰਿਤ ਕੀ ਛਕ ਲਿਆ ਹੈ, ਸਾਰੇ ਪਰਿਵਾਰ ਤੇ ਹੀ ਮੁਸੀਬਤ ਬਣ ਗਈ ਹੈ। ਇਹ ਅੰਮ੍ਰਿਤਧਾਰੀ ਕਾਹਦਾ ਬਣ ਗਿਆ ਹੈ? ਕਹਿੰਦੇ ਨੇ ਉਹਨਾਂ ਨੇ ਭੰਗ ਪਿਆ ਦਿੱਤੀ ਤੇ ਭੰਗ ਪਿਆਈ ਤੇ ਭਾਈ ਸਾਹਿਬ ਜੀ ਬੇਹੋਸ਼ ਹੋ ਗਏ। ਫਿਰ ਜ਼ਬਰਦਸਤੀ ਭਾਈ ਸੁੱਖਾ ਸਿੰਘ ਦੇ ਕੇਸ ਕਤਲ ਕਰ ਦਿੱਤੇ ਗਏ ਪਰਿਵਾਰ ਵੱਲੋਂ। ਗੁਰੂ ਪਿਆਰਿਓ, ਭੰਗ ਪਿਆ ਕੇ ਬੇਹੋਸ਼ ਕਰ ਦਿੱਤਾ ਭਾਈ ਸੁੱਖਾ ਸਿੰਘ ਜੀ ਨੂੰ ਤੇ ਜ਼ਬਰਦਸਤੀ ਕੇਸ ਕਤਲ ਕਰ ਦਿੱਤੇ ਗਏ। ਤੇ ਜਦੋਂ ਹੋਸ਼ ਆਈ ਤੇ ਮੂੰਹ ਤੇ ਦਾੜ੍ਹੀ ਨਹੀਂ ਤੇ ਸਿਰ ਤੇ ਜੂੜਾ ਨਹੀਂ, ਕੇਸ ਕਤਲ ਹੋ ਗਏ। ਤੇ ਮਨ ਜਿਹੜਾ ਹੈ ਬੜਾ ਦੁਖੀ ਹੋਇਆ ਕਿ ਬਾਜਾਂ ਵਾਲੇ ਦੀ ਸਿੱਖੀ ਬੜੇ ਕਰਮਾਂ ਨਾਲ ਮਿਲਦੀ ਹੈ, ਪਰ ਮੇਰੇ ਨਾਲ ਧੋਖਾ ਹੋਇਆ, ਮੇਰੇ ਮਾਤਾ ਪਿਤਾ ਨੇ, ਮੇਰੇ ਪਰਿਵਾਰ ਨੇ ਮੇਰੇ ਕੇਸ ਕਤਲ ਕਰ ਦਿੱਤੇ ਨੇ। ਕਹਿੰਦੇ ਨੇ ਉਸ ਵੇਲੇ ਇੰਨਾ ਦੁੱਖ ਹੋਇਆ ਸਿੱਖੀ ਜਾਣ ਦਾ ਕਿ ਆਪ ਜੀ ਘਰੋਂ ਨਿਕਲੇ ਤੇ ਪਿੰਡੋਂ ਬਾਹਰ ਜਾ ਕੇ ਇੱਕ ਖੂਹ ਦੇ ਵਿੱਚ ਛਾਲ ਮਾਰ ਦਿੱਤੀ ਭਾਈ ਸੁੱਖਾ ਸਿੰਘ।
ਖੂਹ ਦੇ ਵਿੱਚ ਛਾਲ ਮਾਰ ਦਿੱਤੀ, ਛਲਾਂਗ ਮਾਰ ਦਿੱਤੀ। ਜਦੋਂ ਪਰਿਵਾਰ ਨੂੰ ਪਤਾ ਲੱਗਾ, ਮਾਤਾ ਪਿਤਾ ਨੂੰ ਪਤਾ ਲੱਗਾ, ਕਿਸੇ ਨੇ ਦੱਸਿਆ ਤੁਹਾਡਾ ਲੜਕਾ ਖੂਹ ਵਿੱਚ ਡਿੱਗਾ ਪਿਆ। ਖੂਹ ਵਿੱਚ ਪਾਣੀ ਘੱਟ ਸੀ, ਡੁੱਬੇ ਨਹੀਂ, ਬਚ ਗਏ। ਉਹ ਆਏ ਨਾ ਜਦੋਂ ਤੇ ਰੱਸਾ ਥੱਲੇ ਸੱਟਿਆ ਤੇ ਕਹਿੰਦੇ, ਬਾਹਰ ਆ ਜਾ। ਤੇ ਭਾਈ ਸੁੱਖਾ ਸਿੰਘ ਕਹਿੰਦੇ, ਤੁਸੀਂ ਮੇਰੇ ਤੋਂ ਕੀ ਲੈਣਾ ਹੈ? ਤੁਸੀਂ ਤਾਂ ਮੇਰੇ ਦੁਸ਼ਮਣ ਹੋ, ਤੁਸੀਂ ਮੇਰੇ ਜ਼ਬਰਦਸਤੀ ਕੇਸ ਕਤਲ ਕਰ ਦਿੱਤੇ, ਤੁਸੀਂ ਮੇਰੇ ਲੱਗਦੇ ਕੀ ਹੋ? ਤੁਹਾਡੀ ਵੱਲੋਂ ਭਾਵੇਂ ਮੈਂ ਮਰ ਜਾਵਾਂ, ਖਪ ਜਾਵਾਂ, ਤੁਸੀਂ ਕੀ ਲੈਣਾ ਹੈ? ਮੈਂ ਆਪਣਾ ਆਪ ਮੁਕਾਉਣਾ ਹੈ ਅੱਜ, ਮੈਂ ਨਹੀਂ ਜੀਣਾ ਚਾਹੁੰਦਾ। ਜੇ ਮੇਰੇ ਕੋਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੇਸ ਨਹੀਂ ਰਹੇ, ਸਿੱਖੀ ਨਹੀਂ ਰਹੀ, ਤੇ ਇਹਦੋਂ ਚੰਗਾ ਮੈਂ ਮਰ ਜਾਵਾਂ, ਖਤਮ ਹੋ ਜਾਵਾਂ, ਕਿਉਂਕਿ ਮੇਰੇ ਲਈ ਮੇਰੀ ਜਾਨ ਨਾਲੋਂ ਬਾਜਾਂ ਵਾਲੇ ਦੀ ਸਿੱਖੀ ਪਿਆਰੀ ਆ ਮੈਨੂੰ। ਮੈਨੂੰ ਸਿੱਖੀ ਪਿਆਰੀ ਆ। ਗੁਰੂ ਪਿਆਰਿਓ, ਇੱਕ ਵਾਰ ਨਾ ਇੰਦੌਰ ਦੇ ਵਿੱਚ ਕਿਸੇ ਬੱਚੇ ਦੇ ਜ਼ਬਰਦਸਤੀ ਕੇਸ ਕਤਲ ਕਰ ਦਿੱਤੇ ਗਏ ਸੀ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇੰਦੌਰ ਦੇ ਵਿੱਚ। ਤੇ ਜਦੋਂ ਬੱਚਾ ਘਰ ਆਇਆ ਤੇ ਉਹਦੀ ਮਾਂ ਧਾਹਾਂ ਮਾਰ ਕੇ ਰੋਣ ਲੱਗ ਪਈ। ਤੇ ਉਹਨੇ ਉਸ ਵੇਲੇ ਇਹ ਕਿਹਾ ਸੀ, ਉਹ ਬਿਆਨ ਉਸ ਮਾਤਾ ਦਾ ਅਖਬਾਰਾਂ ਵਿੱਚ ਵੀ ਛਪਿਆ ਸੀ। ਉਹ ਕਹਿੰਦੀ ਸੀ, ਪੁੱਤ, ਜੇ ਤੇਰੀ ਲਾਸ਼ ਘਰ ਆ ਜਾਂਦੀ ਤੇ ਮੈਂ ਭਾਣਾ ਮੰਨ ਲੈਂਦੀ, ਪਰ ਤੇਰੇ ਕੇਸ ਕੱਟੇ ਗਏ ਆ ਤੇ ਬੜਾ ਦੁੱਖ ਹੋਇਆ। ਤੇਰੇ ਕੇਸ ਨਾ ਜਾਂਦੇ, ਤੂੰ ਚਲੇ ਜਾਂਦੋ ਦੁਨੀਆ ਤੋਂ, ਪਰ ਤੇਰੇ ਕੇਸ ਨਾ ਕੱਟੇ ਜਾਂਦੇ, ਕਿਉਂਕਿ ਮੈਂ ਤੇਰੇ ਕੇਸ ਬੜੀ ਔਖੀ ਹੋ ਕੇ ਪਾਲੇ ਆ, ਤੇਰੇ ਕੇਸਾਂ ਦੀ ਸੰਭਾਲ ਕੀਤੀ ਹੈ, ਛੋਟੇ ਹੁੰਦਿਆਂ ਤੇਰੇ ਕੇਸ ਸਵਾਰਦੀ ਰਹੀ ਹਾਂ, ਤੈਨੂੰ ਬੜਾ ਸੰਭਾਲ ਸੰਭਾਲ ਕੇ ਪਾਲਿਆ, ਤੇਰੀ ਸਿੱਖੀ, ਤੈਨੂੰ ਬਾਜਾਂ ਵਾਲੇ ਨੇ ਸਿੱਖੀ ਦੀ ਦਾਤ ਬਖਸ਼ੀ, ਪਰ ਇਹਨਾਂ ਜ਼ਾਲਮਾਂ ਨੇ ਤੇਰੇ ਕੇਸ ਕਤਲ ਕਰ ਦਿੱਤੇ। ਦੇਖੋ, ਕੇਸ ਬੜੇ ਕੀਮਤੀ, ਇਹ ਗੁਰੂ ਦੀ ਬਖਸ਼ੀ ਮੋਹਰ ਹੈ। ਕੇਸ ਕਤਲ ਹੋਏ, ਖੂਹ ਵਿੱਚ ਛਾਲ ਮਾਰ ਦਿੱਤੀ, ਪਰ ਕਹਿੰਦੇ ਨੇ ਪਰਿਵਾਰ ਰੌਲਾ ਪਾਉਂਦਾ ਹੈ ਵੀ ਤੂੰ ਬਾਹਰ ਆ ਜਾ। ਆਵਾਜ਼ ਸੁਣੀ ਤੇ ਕੋਈ ਸਿੰਘ ਜਾਂਦਾ ਪਿਆ ਸੀ, ਉਹ ਰੌਲਾ ਸੁਣ ਕੇ ਖੂਹ ਦੇ ਕੰਢੇ ਤੇ ਆਇਆ। ਉਹਨੇ ਵੇਖਿਆ ਵੀ ਕੋਈ ਖੂਹ ਦੇ ਵਿੱਚ ਡਿੱਗਾ ਪਿਆ ਹੈ। ਉਹਨੇ ਲਲਕਾਰ ਕੇ ਸੁੱਖਾ ਸਿੰਘ ਨੂੰ ਕਿਹਾ, ਸੁੱਖਾ ਸਿੰਘਾ, ਇਹੋ ਜਿਹਾ ਮਰਨਾ ਪ੍ਰਵਾਨ ਨਹੀਂ, ਖੁਦਕਸ਼ੀਆਂ ਨਹੀਂ ਕਰਨੀਆਂ ਚਾਹੀਦੀਆਂ ਸਿੱਖਾਂ ਨੂੰ। ਜੇ ਮਰਨਾ ਤੇ ਕਿਸੇ ਦੁਸ਼ਮਣ ਦੇ ਗਲ ਲੱਗ ਕੇ ਮਰ, ਐਦਾਂ ਮਰਨ ਦਾ ਕੋਈ ਫਾਇਦਾ ਨਹੀਂ ਆ। ਕਿਉਂ ਆਪਣੀ ਜਾਨ ਗਵਾਉਣਾ? ਜੇ ਮਰਨਾ ਤਾਂ ਕੋਈ ਇਹੋ ਜਿਹਾ ਕੰਮ ਕਰਕੇ ਦੁਨੀਆ ਤੋਂ ਜਾ, ਤੈਨੂੰ ਦੁਨੀਆ ਯਾਦ ਕਰੇ।
ਜਦੋਂ ਇਹ ਬੋਲ ਕਹੇ ਸਨ ਉਸ ਸਿੰਘ ਨੇ, ਤੇ ਅੰਦਰ ਘਰ ਕਰ ਗਏ ਤੇ ਫਿਰ ਪ੍ਰਣ ਕਰ ਲਿਆ ਵੀ ਮਰਨਾ ਤੇ ਇਹੋ ਜਿਹਾ ਕੰਮ ਕਰਕੇ ਮਰੂੰ, ਦੁਨੀਆ ਵੀ ਯਾਦ ਕਰੇ। ਫਿਰ ਕਹਿੰਦੇ ਨੇ ਘਰ ਆਏ, ਕੁਝ ਦਿਨਾਂ ਬਾਅਦ ਪਿੰਡ ਦੇ ਨੰਬਰਦਾਰ ਦੀ ਘੋੜੀ ਖੋਹ ਲਈ ਤੇ ਘੋੜੀ ਭਜਾ ਕੇ ਲੈ ਗਏ। ਭਜਾ ਕੇ ਲੈ ਗਏ ਤੇ ਭਾਈ ਸ਼ਾਮ ਸਿੰਘ ਦੇ ਜਥੇ ਵਿੱਚ ਜਾ ਰਲੇ ਤੇ ਦੁਬਾਰਾ ਅੰਮ੍ਰਿਤ ਛਕ ਲਿਆ, ਕੇਸ ਰੱਖ ਲਏ, ਭੁੱਲ ਬਖਸ਼ਾ ਲਈ ਭਾਈ ਸੁੱਖਾ ਸਿੰਘ ਨੇ। ਤੇ ਭਾਈ ਸੁੱਖਾ ਸਿੰਘ ਫਿਰ ਗੁਰੂ ਕੇ ਸਿੰਘ ਬਣ ਗਏ। ਉਸ ਤੋਂ ਬਾਅਦ ਘਰ ਨਹੀਂ ਆਏ, ਕਿਉਂਕਿ ਘਰ ਵਾਲੇ ਸਿੱਖੀ ਦੇ ਨਾਲ ਬੜੀ ਨਫ਼ਰਤ ਕਰਦੇ ਆ। ਅੱਗੇ ਧੋਖਾ ਕੀਤਾ, ਜ਼ਬਰਦਸਤੀ ਕੇਸ ਕੱਟ ਦਿੱਤੇ। ਫਿਰ ਉਸ ਤੋਂ ਬਾਅਦ ਆਪ ਜੀ ਇੰਨੀ ਕੁ ਆਪ ਜੀ ਨੇ ਸਿੱਖੀ ਕਮਾਈ ਕਿ ਕਰੋੜ ਸਿੰਘੀਆ ਜਿਹੜੀ ਮਿਸਲ ਹੈ, ਉਹਦੇ ਵਿੱਚ ਆਪ ਜੀ ਸ਼ਾਮਲ ਹੋ ਗਏ, ਕਰੋੜ ਸਿੰਘੀਆ ਮਿਸਲ ਦੇ ਵਿੱਚ। ਤੇ ਕਰੋੜ ਸਿੰਘੀਆ ਮਿਸਲ ਦੇ ਵਿੱਚ ਸ਼ਾਮਲ ਹੋ ਕੇ ਆਪ ਜੀ ਨੇ ਬੜੇ ਵੱਡੇ ਕੰਮ ਕੀਤੇ। ਫਿਰ ਆਪ ਜੀ ਨੇ ਗੁਰੂ ਪਿਆਰਿਓ ਭਾਈ ਮਹਿਤਾਬ ਸਿੰਘ ਜੀ ਦੇ ਨਾਲ ਉਹਨਾਂ ਦਾ ਸਾਥ ਦੇ ਕੇ ਤੇ ਮੱਸੇ ਰੰਗੜ ਦਾ ਸੋਧਾ ਲਾਇਆ ਸੀ। ਉਹਦਾ ਸਿਰ ਵੱਢ ਕੇ ਨੇਜੇ ਵਿੱਚ ਪਰੋ ਕੇ ਅੰਮ੍ਰਿਤਸਰ ਸਾਹਿਬ ਤੋਂ ਬੁੱਢਾ ਜੌਹੜ ਦੀ ਧਰਤੀ ਤੇ ਰਾਜਸਥਾਨ ਲੈ ਕੇ ਗਏ ਸੀ ਤੇ ਉੱਥੇ ਜਾ ਕਰਕੇ ਮੱਸੇ ਰੰਗੜ ਦੇ ਸਿਰ ਦੇ ਨਾਲ ਖੀਦੋ ਖੁੰਡੀ ਖੇਡੀ ਸੀ। ਗੁਰੂ ਪਿਆਰਿਓ, ਦੇਖੋ, ਹਰਮੰਦਰ ਸਾਹਿਬ ਦੇ ਵਿੱਚ ਪਵਿੱਤਰ ਜੀਵਨ ਵਾਲਿਆਂ ਦੇ ਸਿਰ ਆਉਂਦੇ ਆ, ਸਰੀਰ ਆਉਂਦੇ ਆ ਤੇ ਉਹਨਾਂ ਦੇ ਸਰੀਰਾਂ ਦਾ ਇਸ਼ਨਾਨ ਕਰਾ ਕੇ ਤੇ ਸੰਸਕਾਰ ਕੀਤਾ ਜਾਂਦਾ ਹੈ। ਪਰ ਜਿਹੜੇ ਅਪਵਿੱਤਰ ਨੇ, ਪਾਪੀ ਨੇ, ਉਹਨਾਂ ਦੇ ਸਰੀਰ ਇੱਥੋਂ ਮਾਰ ਕੇ ਉਹਨਾਂ ਨੂੰ ਕੱਢੇ ਜਾਂਦੇ ਆ। ਭਾਵੇਂ ਉਹ ਮੱਸਾ ਰੰਗੜ ਹੋਵੇ, ਭਾਵੇਂ ਕੋਈ ਹੋਰ ਹੋਵੇ, ਉਹਨਾਂ ਨੂੰ ਸੋਧੇ ਲਾ ਕੇ ਉਹਨਾਂ ਦੇ ਸਿਰ ਜਿਹੜੇ ਨੇ ਵੱਢੇ ਜਾਂਦੇ ਇੱਥੇ। ਗੁਰੂ ਪਿਆਰਿਓ, ਉਹਨਾਂ ਦੇ ਨਾਲ ਫਿਰ ਇਹੋ ਜਿਹਾ ਵਰਤਾਰਾ ਹੁੰਦਾ ਹੈ, ਜਿਹੜੇ ਚੜ੍ਹ ਕੇ ਆਉਂਦੇ ਨੇ ਹਰਮੰਦਰ ਸਾਹਿਬ ਦੇ ਉੱਪਰ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਂਦੀਆਂ ਨੇ। ਤੇ ਧੰਨ ਹੈ ਗੁਰੂ ਕੇ ਸਿੱਖ ਭਾਈ ਸੁੱਖਾ ਸਿੰਘ, ਜਿਨ੍ਹਾਂ ਨੇ ਬਹੁਤ ਵੱਡਾ ਜੀਵਨ ਕਮਾਇਆ। ਆਪ ਜੀ ਦੇ ਇੱਕ ਭਰਾ ਸਨ ਭਾਈ ਲੱਖਾ ਸਿੰਘ, ਭਾਵੇਂ ਕਿ ਉਹ ਗ੍ਰਹਿਸਤੀ ਸਨ ਤੇ ਭਾਈ ਸੁੱਖਾ ਸਿੰਘ ਨੇ ਵਿਆਹ ਨਹੀਂ ਸੀ ਕਰਾਇਆ। ਭਾਈ ਲੱਖਾ ਸਿੰਘ ਵੀ ਦਲ ਖਾਲਸਾ ਦੇ ਵਿੱਚ ਸ਼ਾਮਲ ਹੋ ਗਏ ਸਨ। ਉਹ ਵੀ ਬੜੀ ਚੜ੍ਹਦੀ ਕਲਾ ਵਾਲੇ ਸਿੱਖ ਸਨ। ਤੇ ਗੁਰੂ ਪਿਆਰਿਓ, ਇਹ ਸਿੱਖੀ ਜਿਹੜੀ ਹੈ, ਇਹ ਰੜਕਦੀ ਹੈ ਹਮੇਸ਼ਾ ਜ਼ਾਲਮਾਂ ਨੂੰ। ਤੇ ਗੁਰੂ ਦੇ ਬਖਸ਼ੇ ਜਿਹੜੇ ਕਕਾਰ ਨੇ, ਇਹ ਰੜਕਦੇ ਨੇ ਹਮੇਸ਼ਾ ਜ਼ਾਲਮਾਂ ਨੂੰ, ਕਿਉਂਕਿ ਸਿੱਖੀ ਸਰੂਪ ਚੰਗਾ ਨਹੀਂ ਲੱਗਦਾ। ਮਹਾਂਪੁਰਸ਼ ਕਿਹਾ ਕਰਦੇ ਸਨ ਕਿ ਸਿੱਖੀ ਸਰੂਪ ਨੂੰ ਖਤਮ ਕਰਨ ਵਾਸਤੇ ਹਕੂਮਤਾਂ ਬਹੁਤ ਹੋ ਗੁਜ਼ਰੀਆਂ ਨੇ, ਕਿਉਂਕਿ ਇਹ ਸਿੱਖੀ ਸਰੂਪ ਨੂੰ ਪਸੰਦ ਨਹੀਂ ਕਰਦੇ, ਸਿੱਖੀ ਨੂੰ ਖਤਮ ਕਰਨਾ ਚਾਹੁੰਦੇ ਨੇ। ਤੇ ਜਿਹੜਾ ਵੀ ਸਿੱਖੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦਾ ਹੈ, ਉਹਦੇ ਦਿਨ ਜ਼ਿੰਦਗੀ ਦੇ ਗਿਣਤੀ ਦੇ ਰਹਿ ਜਾਂਦੇ ਆ ਦੁਨੀਆ ਤੇ। ਸਿਰਫ ਉਂਗਲਾਂ ਤੇ ਗਿਣਨ ਜੋਗੇ ਦਿਨ ਰਹਿ ਜਾਂਦੇ ਆ ਉਹਦੇ ਦੁਨੀਆ ਤੇ, ਜ਼ਿਆਦੇ ਦਿਨ ਨਹੀਂ ਉਹਦੇ ਹੁੰਦੇ, ਜਿਹੜਾ ਸਿੱਖੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦਾ ਹੈ। ਐਸ ਹਿੰਦੁਸਤਾਨ ਦੇ ਵਿੱਚ ਅੱਜ ਵੀ ਸਿੱਖੀ ਦੇ ਨਾਲ ਕੁਝ ਲੋਕਾਂ ਵੱਲੋਂ ਨਫ਼ਰਤ ਕੀਤੀ ਜਾਂਦੀ ਹੈ, ਕਕਾਰਾਂ ਦੇ ਨਾਲ ਨਫ਼ਰਤ ਕੀਤੀ ਜਾਂਦੀ ਹੈ। ਆਹ ਇੱਕ ਘਟਨਾ ਵਾਪਰੀ ਰਾਜਸਥਾਨ ਦੇ ਵਿੱਚ, ਜੈਪੁਰ ਦੇ ਵਿੱਚ, ਕਿ ਇੱਕ ਸਿੱਖ ਬੱਚੀ ਜੋ ਤਰਨ ਤਾਰਨ ਜ਼ਿਲ੍ਹੇ ਦੀ ਰਹਿਣ ਵਾਲੀ ਹੈ, ਉਹ ਗੁਰੂ ਪਿਆਰਿਓ ਸਿਵਲ ਜੱਜ ਦਾ ਪੇਪਰ ਦੇਣ ਵਾਸਤੇ ਰਾਜਸਥਾਨ ਜੈਪੁਰ ਗਈ। ਉਹਨੇ ਕੇਸਕੀ ਸਜਾਈ ਹੋਈ ਸੀ, ਉਹਨੇ ਪੰਜ ਕਕਾਰ ਧਾਰਨ ਕੀਤੇ ਹੋਏ ਸਨ, ਬੜੀ ਚੜ੍ਹਦੀ ਕਲਾ ਵਾਲੀ ਉਹ ਬੱਚੀ ਸੀ। ਤੇ ਜਦੋਂ ਸਿਵਲ ਜੱਜ ਦਾ ਪੇਪਰ ਦੇਣ ਵਾਸਤੇ ਉਹ ਜੈਪੁਰ ਗਈ ਤੇ ਉਸ ਵੇਲੇ ਉਹਨੂੰ ਪ੍ਰੀਖਿਆ ਦੇ ਵਿੱਚ ਨਹੀਂ ਬਹਿਣ ਦਿੱਤਾ ਗਿਆ। ਕਿਉਂ ਨਹੀਂ ਬਹਿਣ ਦਿੱਤਾ ਗਿਆ? ਕਿਉਂਕਿ ਉਸ ਬੱਚੀ ਦੇ ਸਿਰ ਤੇ ਦਸਤਾਰ ਬੱਧੀ ਹੋਈ ਸੀ, ਉਹਦੇ ਗਲ ਵਿੱਚ ਗਾਤਰਾ ਪਾਇਆ ਹੋਇਆ ਸੀ, ਉਹਦੇ ਹੱਥ ਵਿੱਚ ਕੜਾ ਸੀ। ਕਹਿਣ ਤੋਂ ਭਾਵ ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੰਜ ਕੱਕੇ ਧਾਰਨ ਕੀਤੇ ਹੋਏ ਸਨ। ਉਹਨੂੰ ਕਹਿਣ ਲੱਗੇ, ਇੱਕ ਸ਼ਰਤ ਤੇ ਤੈਨੂੰ ਪ੍ਰੀਖਿਆ ਵਿੱਚ ਬਹਿਣ ਦਿੱਤਾ ਜਾਏਗਾ, ਇੱਕ ਸ਼ਰਤ ਤੇ ਤੂੰ ਪੇਪਰ ਦੇ ਸਕਦੀ ਐ, ਜੇ ਉਹ ਸ਼ਰਤ ਪੂਰੀ ਕਰ ਦੇਵੇਂ। ਕਹਿਣ ਲੱਗੇ, ਤੂੰ ਆਪਣਾ ਜਿਹੜਾ ਗਾਤਰਾ ਹੈ ਉਤਾਰ ਦੇ, ਕੜਾ ਉਤਾਰ ਦੇ, ਤੇ ਫਿਰ ਤੂੰ ਬਹਿ ਸਕਦੀ ਐ। ਗੁਰੂ ਪਿਆਰਿਓ, ਦੇਖੋ ਸਿੱਖ ਲਈ ਕਿਹੜੇ ਕਾਨੂੰਨ ਬਣ ਗਏ ਨੇ। ਜੇ ਸਿੱਖ ਦਾ ਬੱਚਾ, ਸਿੱਖ ਦੀ ਬੱਚੀ ਕਿਤੇ ਪੰਜਾਬ ਤੋਂ ਬਾਹਰਲੀ ਸਟੇਟ ਵਿੱਚ ਪੇਪਰ ਦੇਣ ਵਾਸਤੇ ਜਾਂਦੇ ਐ ਤੇ ਉਹਨਾਂ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ, ਨਫ਼ਰਤ ਕੀਤੀ ਜਾਂਦੀ ਹੈ ਕਿ ਤੂੰ ਆਪਣਾ ਕੜਾ ਉਤਾਰ ਦੇ, ਆਪਣਾ ਗਾਤਰਾ ਉਤਾਰ ਦੇ, ਤਾਂ ਤੂੰ ਪੇਪਰ ਵਿੱਚ ਬਹਿ ਸਕਦਾ ਹੈ, ਕਲਾਸ ਵਿੱਚ ਬਹਿ ਸਕਦਾ, ਪੇਪਰ ਦੇ ਸਕਦਾ, ਵਰਨਾ ਨਹੀਂ ਦੇ ਸਕਦਾ। ਇਹਦੋਂ ਵੱਡੀ ਗੁਲਾਮੀ ਦੀ ਨਿਸ਼ਾਨੀ ਕਿਹੜੀ ਹੋ ਸਕਦੀ ਹੈ? ਜਿਨ੍ਹਾਂ ਨੇ 90% ਐਸ ਹਿੰਦੁਸਤਾਨ ਵਾਸਤੇ ਕੁਰਬਾਨੀਆਂ ਕੀਤੀਆਂ ਨੇ, 90% ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਵਾਸਤੇ ਕੁਰਬਾਨੀਆਂ ਕੀਤੀਆਂ ਨੇ, ਉਹਨਾਂ ਦੇ ਨਾਲ ਅਜਿਹਾ ਸਲੂਕ ਕੀਤਾ ਜਾਂਦਾ ਹੈ ਕਿ ਉਹਨਾਂ ਦੇ ਬੱਚੇ ਬੱਚੀਆਂ ਵੀ ਆਪਣੇ ਕਕਾਰ ਪਾ ਕਰਕੇ ਪੇਪਰ ਵਿੱਚ ਬੈਠ ਨਹੀਂ ਸਕਦੇ। ਜੇ ਉਹਨਾਂ ਨੇ ਪੇਪਰ ਦੇਣਾ ਤੇ ਉਹਨਾਂ ਨੂੰ ਆਪਣਾ ਕਕਾਰ ਉਤਾਰਨਾ ਪਏਗਾ, ਕੜਾ ਉਤਾਰਨਾ ਪਏਗਾ, ਉਹਨਾਂ ਨੂੰ ਦਸਤਾਰ ਲਾਉਣੀ ਪਏਗੀ। ਕਿਉਂਕਿ ਇੱਕ ਪਾਸੇ ਮੰਨਿਆ ਜਾਂਦਾ ਕਿ ਇਹ ਦੇਸ਼ ਧਰਮ ਨਿਰਪੱਖ ਹੈ, ਤੇ ਜੇ ਧਰਮ ਨਿਰਪੱਖ ਹੈ, ਫਿਰ ਸਾਰੇ ਧਰਮਾਂ ਦਾ ਸਤਿਕਾਰ ਹੋਣਾ ਚਾਹੀਦਾ ਹੈ। ਜੇ ਕਿਸੇ ਨੇ ਆਪਣੇ ਧਰਮ ਦੇ ਚਿੰਨ੍ਹ ਧਾਰਨ ਕੀਤੇ ਨੇ, ਉਹਦੇ ਨਾਲ ਨਫ਼ਰਤ ਨਹੀਂ ਕਰਨੀ ਚਾਹੀਦੀ। ਇਹੋ ਜਿਹਾ ਕਾਨੂੰਨ ਬਣਾਉਣਾ ਚਾਹੀਦਾ ਹੈ ਕਿ ਕੋਈ ਵੀ ਜਿਹੜਾ ਹੈ ਉਹ ਸਿੱਖਾਂ ਦੇ ਕਕਾਰਾਂ ਵੱਲ ਉਂਗਲ ਨਾ ਚੱਕੇ। ਇਹ ਕਕਾਰ ਬੜੇ ਕੀਮਤੀ ਨੇ। ਸਿੱਖ ਤਾਂ ਆਪਣੀਆਂ ਬਾਹਾਂ ਨਾਲੋਂ, ਆਪਣੇ ਪੈਰਾਂ ਨਾਲੋਂ, ਆਪਣੀਆਂ ਅੱਖਾਂ ਨਾਲੋਂ, ਆਪਣਿਆਂ ਕੰਨਾਂ ਨਾਲੋਂ ਵੱਧ ਗੁਰੂ ਦੇ ਕਕਾਰਾਂ ਨੂੰ ਸਮਝਦਾ ਹੈ। ਉਹ ਕਹਿੰਦਾ, ਜੇ ਲੱਤਾਂ ਕੱਟੀਆਂ ਜਾਣ ਤਾਂ ਕੋਈ ਚੱਕਰ ਨਹੀਂ ਆ, ਬਾਹਾਂ ਲਹਿ ਜਾਣ ਤਾਂ ਕੋਈ ਚੱਕਰ ਨਹੀਂ ਆ, ਅੱਖਾਂ ਨਿਕਲ ਜਾਣ ਤਾਂ ਕੋਈ ਚੱਕਰ ਨਹੀਂ, ਜ਼ਬਾਨ ਵੱਢੀ ਜਾਵੇ ਤੇ ਕੋਈ ਚੱਕਰ ਨਹੀਂ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਗਾਤਰਾ ਲਹਿ ਗਿਆ, ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕੰਘਾ ਖੁੱਸ ਗਿਆ, ਦਾੜ੍ਹੀ ਕੱਟੀ ਗਈ, ਤੇ ਜੇ ਪੰਜ ਕਕਾਰਾਂ ਵਿੱਚੋਂ ਕੋਈ ਵੀ ਮੇਰੇ ਤੋਂ ਖੁੱਸ ਗਿਆ, ਤੇ ਮੈਂ ਸਮਝਾਂਗਾ ਮੇਰੇ ਕੋਲੋਂ ਬਹੁਤ ਬੜਾ ਕੁਝ ਚਲਾ ਗਿਆ, ਬੜਾ ਕੁਝ ਗਵਾਚ ਗਿਆ ਮੇਰੇ ਕੋਲੋਂ। ਇਸ ਵਾਸਤੇ ਸਿੱਖ ਲਈ ਇੱਕ ਕਾਨੂੰਨ ਹੋਣਾ ਚਾਹੀਦਾ ਹੈ ਕਿ ਉਹਦੇ ਜਿਹੜੇ ਕੱਕੇ ਨੇ ਉਹ ਬਰਕਰਾਰ ਰਹਿਣ ਤੇ ਸਿੱਖ ਆਪਣੇ ਕੱਕਿਆਂ ਸਮੇਤ ਪੇਪਰ ਦੇ ਸਕੇ, ਪ੍ਰੀਖਿਆ ਦੇ ਸਕੇ, ਕਿਉਂਕਿ ਇਹ ਲੋਕ ਸਿੱਖ ਦੇ ਬੱਚਿਆਂ ਨੂੰ ਜੱਜ ਨਹੀਂ ਵੇਖਣਾ ਚਾਹੁੰਦੇ, ਅਫਸਰ ਨਹੀਂ ਵੇਖਣਾ ਚਾਹੁੰਦੇ। ਇਹਨਾਂ ਨੂੰ ਪਤਾ ਹੈ ਜੇ ਜੱਜ ਬਣ ਗਏ, ਆਪਣੇ ਫੈਸਲੇ ਆਪ ਕਰਨਗੇ। ਅੱਜ ਇਹਨਾਂ ਨੂੰ ਕਤਾਰਾਂ ਵਿੱਚ ਖਲੋਣਾ ਪੈਂਦਾ ਹੈ, ਲਾਈਨਾਂ ਵਿੱਚ ਲੱਗਣਾ ਪੈਂਦਾ ਹੈ। ਇਹ ਨਹੀਂ ਚਾਹੁੰਦੇ ਵੀ ਸਿੱਖਾਂ ਦੇ ਬੱਚੇ ਜੱਜ ਬਣ ਜਾਣ, ਸਿੱਖਾਂ ਦੇ ਬੱਚੇ ਅਫਸਰ ਬਣ ਜਾਣ। ਅੱਜ ਲੋੜ ਹੈ ਕਿ ਸਾਡੇ ਬੱਚੇ, ਅਸੀਂ ਚਾਹੁੰਦੇ ਹਾਂ ਸਾਡੇ ਬੱਚੇ ਜੱਜ ਬਣਨ, ਅਫਸਰ ਬਣਨ, ਵਕੀਲ ਬਣਨ, ਵੱਡੇ ਵੱਡੇ ਅਹੁਦਿਆਂ ਤੇ ਹੋਣ, ਜਿਸ ਕਰਕੇ ਸਾਨੂੰ ਲਾਈਨਾਂ ਵਿੱਚ ਨਾ ਖੜ੍ਹਨਾ ਪਵੇ ਤੇ ਸਾਨੂੰ ਸਾਡਾ ਹੱਕ ਜਿਹੜਾ ਉਹ ਸੌਖਾ ਮਿਲ ਜਾਵੇ। ਸਤਿਗੁਰੂ ਰਹਿਮਤ ਕਰਨ। ਸਿੱਖੀ ਬੜੀ ਤਿੱਖੀ ਹੈ, ਖੰਡੇ ਨਾਲੋਂ ਵੀ ਤਿੱਖੀ ਹੈ, ਤੇ ਸਿੱਖ ਆਪਣੇ ਕੱਕਿਆਂ ਵਾਸਤੇ, ਆਪਣੀ ਸਿੱਖੀ ਵਾਸਤੇ ਕੁਝ ਵੀ ਕਰ ਸਕਦਾ ਹੈ। ਸੋ ਸਿੱਖੀ ਸ਼ਾਨ, ਸਿੱਖੀ ਜਿਹੜੀ ਹੈ, ਇਹ ਸਿੱਖ ਲਈ ਬੜੀ ਵੱਡੀ ਸ਼ਾਨ ਹੈ, ਤੇ ਸ਼ਾਨ ਹੈ ਸਿੱਖ ਦੀ ਸਿੱਖੀ ਕਰਕੇ। ਸਤਿਗੁਰੂ ਰਹਿਮਤ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ੋ, ਅੱਗੇ ਵਾਸਤੇ ਸੁਮੱਤ ਬਖਸ਼ੋ ਜੀ। ਲੇਖੇ ਕਤੇ ਨਾ ਛੁੱਟੀਐ, ਖਿਨ ਖਿਨ ਭੂਲਨ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ।
ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿ ਸੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਹਰਿ ਨਾਲੇ। ਹਰਿ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਨਾ। ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੇ। ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੇ ਸਭ ਕਿਛ ਹੈ, ਜੇ ਦੇ ਸੋ ਪਾਵੈ। ਸਦਾ ਸਿਫਤ ਸਾਲਾਹ ਤੇਰੀ, ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ, ਜਿਨ ਭੁਖਾ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨੈ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਭੇਟੋ, ਜੇਤੀਆਂ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ ਸਭ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤਹ ਸੁਖ ਹੋਵਾ, ਤਿਤ ਘਰ ਅਨਹਦ ਵਾਜੇ। ਅਨੰਦ ਸੁਣੋ ਵਡਭਾਗੀਓ, ਸਗਲ ਮਨੋਰਥ ਪੂਰੇ। ਪਾਰਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਏ ਅਰਦਾਸ। ਜੀਉ।